ਕਹਾ ਕਹੂੰ ਮੈਂ ਆਪਣੀ ਕਰਨੀ, ਕਹਾ ਕਹੂੰ ਮੈਂ ਆਪਣੀ ਕਰਨੀ। ਜਿਹ ਬਿਧ ਜਨਮ ਗਵਾਇਓ, ਜਿਹ ਬਿਧ ਜਨਮ ਗਵਾਇਓ। ਮਨ ਕਰ ਕਬਹੂ ਨ ਹਰ ਗੁਣ ਗਾਇਓ। ਬਿਖਿਆ ਸਕਤ ਰਹਿਓ ਨਿਸਬਾਸੁਰ, ਕੀਨੋ ਆਪਨੋ ਪਾਇਓ, ਕੀਨੋ ਆਪਨੋ ਪਾਇਓ। ਜਿਹ ਬਿਧ ਜਨਮ ਗਵਾਇਓ। ਪਿਆਰੀ ਸਾਧ ਸੰਗਤ ਜੀ, ਜੋ ਅਸੀਂ ਸ਼ਬਦ ਗਾਇਨ ਕੀਤਾ ਹੈ, ਇਸ ਦਾ ਸਿਰਲੇਖ ਹੈ ਸਾਰੰਗ ਮਹਿਲਾ ਨੌਵਾਂ, ਸਾਰੰਗ ਰਾਗ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ 1231 ਭਾਵ 1231 ਅੰਕ ਤੇ ਸ਼ਬਦ ਸੁਸ਼ੋਭਿਤ ਹੈ। ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਚੋਂ ਇਹ ਦੋ ਕਿਸਮਾਂ ਦੀ ਮਿਲਦੀ ਹੈ, ਇੱਕ ਸ਼ਬਦ ਰੂਪ ਵਿੱਚ, ਇੱਕ ਆਖੀਰ ਵਿੱਚ ਇਸ ਦੇ 57 ਸ਼ਲੋਕ ਦਰਜ ਕੀਤੇ ਗਏ ਨੇ। ਜਿਹੜੇ 57 ਸ਼ਲੋਕ ਨੇ ਉਹਨਾਂ ਦੇ ਅਖੀਰ ਵਿੱਚ ਦੋਹਰਾ ਵੀ ਉਚਾਰਿਆ ਗਿਆ। ਇਹ ਦੋਹਰਾ ਸਮੇਤ ਸਾਰੇ ਮਹਿਲਾ ਨੌਵਾਂ ਦੀ ਬਾਣੀ ਦੇ ਸ਼ਲੋਕ ਹਨ, ਜਿਨ੍ਹਾਂ ਨੂੰ ਅਸੀਂ 15 ਦਿਨ ਵਿੱਚ ਕਾਫੀ ਡਿਟੇਲ ਵਿੱਚ ਵਿਚਾਰ ਸਾਂਝ ਕੀਤੀ ਸੀ। ਆਪ ਜੀ ਸਾਰੇ ਉਸ ਦੀ CD ਬਾਹਰ ਸੁਣ ਸਕਦੇ ਹੋ। ਬੜੀ ਛੇਤੀ ਆਪ ਜੀ ਦੀ ਸੇਵਾ 'ਚ ਅਸੀਂ ਉਸ ਦੀ ਪੁਸਤਕ ਵੀ ਹਾਜ਼ਰ ਕਰਾਂਗੇ।
ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਜਿਹੜਾ ਸ਼ਬਦ ਗਾਇਨ ਕੀਤਾ ਹੈ, ਇਹ ਇੱਕ ਸ਼ਲੋਕਾਂ ਤੋਂ ਇਲਾਵਾ ਦਾ ਵੱਖਰਾ ਰੂਪ ਹੈ। ਭਾਵ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜੋ ਦੋ ਕਿਸਮਾਂ 'ਚ ਆਈ ਹੈ, ਸ਼ਲੋਕ ਅਤੇ ਦੂਜਾ ਕਿਸਮ ਹੈ ਰੈਗੂਲਰ, ਜਿਸ ਤਰ੍ਹਾਂ ਅਸੀਂ ਸ਼ਬਦ ਪੜ੍ਹਦੇ ਹਾਂ ਔਰ ਸ਼ਬਦ ਦਾ ਆਪਣਾ ਰਹਾਉ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਛੰਤ ਜਾਂ ਵਾਰਾਂ ਵਿੱਚ ਨਹੀਂ ਹੈ, ਇਹ ਬਾਣੀ ਦੀ ਬਣਤਰ। ਅੱਜ ਦੇ ਸ਼ਬਦ ਨੂੰ ਅਸੀਂ ਪੜ੍ਹਨ ਵੇਲੇ ਇਸ ਦੀ ਆਖਰੀ ਪੰਕਤੀ ਦੇ ਨਾਲ ਰਹਾਉ ਨੂੰ ਬਾਰ-ਬਾਰ ਗਾਇਨ ਕੀਤਾ। ਸਾਡਾ ਰਹਾਉ ਹੈ, ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਇਹ ਮੇਰਾ ਇੱਕ ਔਗੁਣ ਹੈ। ਇਸ ਔਗੁਣ ਨੂੰ ਮਿਸਟੇਕ ਕਹਿ ਲਈਏ, ਫਲਾਅ ਕਹਿ ਲਈਏ, ਗੱਲ ਵੱਖਰੀ ਹੈ, ਪਰ ਇਹ ਮੈਂ ਜਾਣ ਬੁੱਝ ਕੇ ਕਰਦਾ ਹਾਂ। ਇਸ ਕਰਕੇ ਇਸ ਨੂੰ ਗਲਤੀ ਨਾਲ ਮਿਸਟੇਕ ਨਹੀਂ ਕਹਿ ਸਕਦੇ ਹਾਂ। ਮੈਂ ਜਾਣ ਕੇ ਇਗਨੋਰੈਂਟ ਬਣਿਆ ਹੋਇਆ। ਇਗਨੋਰੈਂਟ ਹੁੰਦਾ ਹੈ ਕਿ ਬਈ ਸੱਚ ਪਤਾ ਹੁੰਦਿਆਂ ਵੀ ਜਾਣ ਕੇ ਸੁਣਨਾ ਨਾ, ਕਿਉਂਕਿ ਬਦਲਣਾ ਪੈ ਜਾਏਗਾ। ਸੋ ਅੱਜ ਦੇ ਸ਼ਬਦ ਦੀ ਅਸੀਂ ਪਹਿਲੀ ਪੰਕਤੀ ਇੱਥੋਂ ਗਾਇਨ ਕਰਨੀ ਸ਼ੁਰੂ ਕੀਤੀ। ਕਹਾ ਕਹੂੰ ਮੈਂ ਆਪਣੀ ਕਰਨੀ ਜਿਹ ਬਿਧਿ ਜਨਮ ਗਵਾਇਓ। ਕਹਾ ਕਹੂੰ, ਮੈਂ ਕੀ ਕੀ ਦੱਸਾਂ, ਆਪਣੀ ਕਰਨੀ, ਆਪਣੇ ਆਚਰਣ ਦੇ, ਆਪਣੀਆਂ ਜਿਹੜੀਆਂ ਮੇਰੀਆਂ ਰੋਜ਼ ਦੀਆਂ ਮੇਰੇ ਸੁਭਾਅ ਦੀਆਂ ਗਲਤੀਆਂ ਹਨ, ਮੈਂ ਕੀ ਕੀ ਸਾਂਝ ਕਰਾਂ। ਕਹਾ ਕਹੂੰ ਮੈਂ ਆਪਣੀ ਕਰਨੀ, ਜਿਹ ਬਿਧ, ਜਿਸ ਤਰੀਕੇ ਦੇ ਨਾਲ, ਬਿਧ ਦੇ ਧੱਦੇ ਨੂੰ ਸਿਹਾਰੀ ਹੈ, ਜਿਸ ਵਿਧੀ ਦੇ ਨਾਲ, ਜਿਸ ਤਰੀਕੇ ਦੇ ਨਾਲ ਮੈਂ ਆਪਣਾ ਜਨਮ ਜ਼ਾਇਆ ਕੀਤਾ। ਸਾਧ ਸੰਗਤ ਜੀ, ਜੇ ਨਿੱਕੇ ਬੱਚੇ ਨੂੰ ਪੁੱਛੀਏ ਤੁਸੀਂ ਕਲਾਸ ਵਿੱਚ ਫੇਲ ਹੋ ਗਏ, ਤਾਂ ਤੁਸੀਂ ਦੱਸ ਸਕਦੇ ਹੋ ਤੁਸੀਂ ਸਾਲ ਵਿੱਚ ਕੀ ਕੀ ਸਮਾਂ ਜ਼ਾਇਆ ਕੀਤਾ? ਉਹ ਵੀ ਬੱਚਾ ਇਹ ਰਿਅਲਾਈਜ਼ ਕਰ ਸਕਦਾ ਹੈ, ਮੈਂ ਸੁੱਤਾ ਰਹਿੰਦਾ ਸੀ, ਮੈਂ ਖੇਡਦਾ ਰਹਿੰਦਾ ਸੀ, ਮੈਂ ਵੀਡੀਓ ਗੇਮਸ ਖੇਡਦਾ ਰਹਿੰਦਾ ਸੀ, ਮੈਂ ਟੀਵੀ 'ਤੇ ਕਾਰਟੂਨ ਵੇਖਦਾ ਰਹਿੰਦਾ ਸੀ, ਮੈਂ ਮੰਮੀ ਪਾਪਾ ਦਾ ਕਹਿਣਾ ਨਹੀਂ ਸੀ ਮੰਨਦਾ, ਮੈਂ ਅੰਮ੍ਰਿਤ ਵੇਲੇ ਨਹੀਂ ਸੀ ਉੱਠਦਾ। ਨਿੱਕਾ ਬੱਚਾ ਇਸ ਤਰ੍ਹਾਂ ਮਹਿਸੂਸ ਕਰ ਜਾਂਦਾ ਹੈ, ਮੈਂ ਫੇਲ ਕਿਉਂ ਹੋਇਆ।
ਬਿਲਕੁਲ ਉਸੀ ਸੈਂਸ ਵਿੱਚ ਅੱਜ ਦੇ ਸ਼ਬਦ ਨੂੰ ਅਸੀਂ ਸਮਝਣ ਦਾ ਯਤਨ ਕਰਦੇ ਹਾਂ। ਕਹਾ ਕਹੂੰ ਮੈਂ ਆਪਣੀ ਕਰਨੀ ਜਿਹ ਬਿਧ ਜਨਮ ਗਵਾਇਓ, ਕਿਉਂਕਿ ਜਿਸ ਤਰ੍ਹਾਂ ਮੈਂ ਜਿਹੜੀਆਂ ਗੱਲਾਂ ਕਰਨੀਆਂ ਕਰਕੇ ਤਰੀਕੇ ਦੇ ਨਾਲ ਆਪਣਾ ਜਨਮ ਜ਼ਾਇਆ ਕੀਤਾ ਹੈ, ਉਹ ਸਾਰੇ ਸ਼ਬਦ ਵਿੱਚ ਉੱਤੋਂ ਥੱਲੇ ਤੱਕ ਲਿਸਟ ਸਾਨੂੰ ਗਿਣਾਈ ਹੋਈ ਹੈ। ਔਰ ਕਾਸ਼ ਅਸੀਂ ਆਪਣੇ ਆਪ ਨੂੰ ਇਸ ਮੋਡ ਵਿੱਚ ਪਾ ਸਕੀਏ। ਕਾਸ਼ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਇਸ ਮੋਡ ਵਿੱਚ ਨਹੀਂ ਨਾ ਪਾਵਾਂਗੇ, ਤਾਂ ਸਾਧ ਸੰਗਤ ਜੀ ਸਾਡੇ ਕੋਲੋਂ ਗੁਰਦੁਆਰੇ ਆ ਕੇ ਵੀ, ਘਰ ਬੈਠ ਕੇ ਵੀ, ਜਿੱਥੇ ਮਰਜ਼ੀ ਅਸੀਂ ਹੋਈਏ, ਸਾਡੇ ਕੋਲ ਅਰਦਾਸ ਨਹੀਂ ਹੋ ਪਾਏਗੀ। ਅਰਦਾਸ ਕੀ ਹੈ? ਅਰਦਾਸ ਡਸ not ਮੀਨ ਕੋਈ ਦੁਨਿਆਵੀ ਪਦਾਰਥ ਔਰ ਵਰਲਡਲੀ ਸਕਸੈਸ ਮੰਗਣੀ ਹੈ। ਅਰਦਾਸ ਹੈ, ਤੂੰ ਠਾਕੁਰ ਤੁਮ ਪੈ ਅਰਦਾਸ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਜੀਉ ਪਿੰਡ ਸਭ ਤੇਰੀ ਰਾਸ, ਬਾਰਕ ਤੇਰੇ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ। ਤੁਮਰੀ ਕਿਰਪਾ ਮੈਂ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਬਾਰਿਕ ਤੇਰੇ ਤੁਮ ਮਾਤ ਪਿਤਾ ਹਮ ਬਾਰਕ। ਕੋਏ ਨ ਜਾਣੈ ਤੁਮਰਾ ਅੰਤ, ਕੋਏ ਨ ਜਾਣੈ ਊਚੇ ਤੇ ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਸਗਲ
ਸਮਗਰੀ
ਤੁਮ ਤੇ ਹੋਏ, ਤੁਮ ਤੇ ਹੋਏ, ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਤੁਮਰੀ
ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ, ਨਾਨਕ ਦਾਸ ਸਦਾ ਕੁਰਬਾਨੀ। ਬਾਰਿਕ ਤੇਰੇ ਤੁਮ ਮਾਤ ਪਿਤਾ, ਹਮ ਬਾਰਿਕ। ਤੁਮਰੀ ਕਿਰਪਾ ਮੈਂ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਬਾਰਿਕ ਤੇਰੇ ਤੁਮ ਮਾਤ ਪਿਤਾ, ਹਮ ਬਾਰਿਕ। ਸੋ ਸਾਧ ਸੰਗਤ ਜੀ, ਅਸੀਂ ਜਦੋਂ ਅਰਦਾਸ ਦੇ ਮੋਡ ਵਿੱਚ ਆਈਏ ਤਾਂ ਉਸ ਵੇਲੇ ਸਾਨੂੰ ਇਹ ਸੋਚਣਾ ਹੈ ਕਿ ਮੈਂ ਆਪਾ, ਆਪਣੀ ਆਤਮਾ ਸਾਰੀ ਖੋਲ੍ਹ ਕੇ ਰੱਖ ਰਿਹਾ ਰੱਬ ਜੀ ਤੋਂ, ਸਤਿਗੁਰ ਜੀ ਤੋਂ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਤੇ ਮੈਂ ਆਪਾ ਵਾਰ ਰਿਹਾ, ਆਪਾ ਸਮਰਪਣ ਕਰ ਰਿਹਾ, ਮੈਂ ਆਪਣੇ ਆਪ ਨੂੰ ਸਰੈਂਡਰ ਕਰ ਰਿਹਾ, ਸਾਫ਼-ਸਾਫ਼ ਸਾਹਮਣੇ ਗੱਲ ਰੱਖ ਰਿਹਾ। ਸਾਧ ਸੰਗਤ ਜੀ, ਜੇ ਇਸ ਤਰ੍ਹਾਂ ਨਾ ਆਈ ਨਾ ਜਾਚ, ਸਾਨੂੰ ਅਰਦਾਸ ਕਰਨੀ ਨਹੀਂ ਆਏਗੀ। ਅਰਦਾਸ ਕਰਨ ਵੇਲੇ ਜੇ ਅਸੀਂ ਦੁਨਿਆਵੀ ਪਦਾਰਥ ਮੰਗਣ ਲੱਗ ਪਏ, ਰੱਬ ਜਾਣੇ ਕਿ ਮੰਗਣ ਦੇ ਨਾਲ ਦੁਨਿਆਵੀ ਪਦਾਰਥ ਮਿਲਦੇ ਹਨ ਕਿ ਨਹੀਂ। ਕਾਰਾਂ, ਮਕਾਨ ਔਰ ਬਿਜ਼ਨਸ ਔਰ ਜੌਬਸ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ, I don't know. Gurbani ਮੁਤਾਬਕ ਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਜੋ ਮੈਂ ਚਿਤਵੋ ਨਾ ਕਰੇ ਕਿਆ ਮੇਰੇ ਚਿੱਤ ਹੋਏ, ਆਪਣਾ ਚਿੱਤ ਵਿਹਾਰ ਕਰੇ ਜੋ ਮੇਰੇ ਚਿੱਤ ਨਾ ਹੋਏ। ਔਰ gurbani ਮੁਤਾਬਕ ਤੇ ਕਹਿੰਦੇ ਨੇ, ਅੰਤਰਜਾਮੀ ਸਭ ਵੀ ਜਾਣੇ ਤਾਂ ਕਿਸ ਪੇ ਆਖ ਸੁਣਾਈਐ। Gurbani ਤੇ ਇਹ ਵੀ ਕਹਿੰਦੀ ਹੈ, ਵੀਣ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਅਸੀਂ ਰੱਬ ਜੀ ਨੂੰ ਸੁਣਾਉਂਦੇ ਹਾਂ, ਅੱਜ ਭੁਪਿੰਦਰ ਸਿੰਘ ਵੱਲੋਂ ਕੜਾਹ ਪ੍ਰਸ਼ਾਦ ਹੈ, ਮਤੇ ਕਿਸੇ ਹੋਰ ਵੱਲੋਂ ਸਮਝ ਲਵੋ। ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਪ੍ਰਸ਼ਾਦ ਕਰਾਉਣ ਵਾਲੇ ਦਾ ਨਾਂ ਭੁਪਿੰਦਰ ਸਿੰਘ ਹੈ, ਔਰ ਤੁਸੀਂ ਸ਼ਹਿਰ ਅੰਦਰ ਦੋ ਭੁਪਿੰਦਰ ਸਿੰਘ ਹੋਏ, ਇਸ ਕਰਕੇ ਜ਼ਾਤ ਲਾਣੀ ਪੈ ਰਹੀ ਹੈ ਭੁਪਿੰਦਰ ਸਿੰਘ ਪਕੌੜਾ ਵੱਲੋਂ। ਫਿਰ ਪਕੌੜਾ ਜੇ ਸ਼ਹਿਰ ਅੰਦਰ ਦੋ ਹੋਏ ਤਾਂ ਨਹੀਂ, ਭੁਪਿੰਦਰ ਸਿੰਘ ਪਕੌੜਾ ਟੈਂਟ ਹਾਊਸ ਵਾਲਾ।
ਫਲਾਣਾ ਜਿਊਲਰ। ਅਸੀਂ ਕਿਸ ਮੋਡ ਵਿੱਚ ਅਰਦਾਸ ਕਰਦੇ ਹਾਂ? ਸਾਧ ਸੰਗਤ ਜੀ, ਸਾਡੀ ਅਵਸਥਾ ਨੂੰ ਅਸੀਂ ਚੈੱਕ ਕਰ ਸਕਦੇ ਹਾਂ ਜੇ ਅਸੀਂ ਇਸ ਸਮਰਪਣ ਦੇ ਨਾਲ ਆਈਏ। ਅੱਜ ਦਾ ਸ਼ਬਦ ਸਾਨੂੰ ਅਰਦਾਸ ਕਰਨ ਦੀ ਦਰਅਸਲ ਜਾਚ ਸਿਖਾ ਰਿਹਾ ਹੈ। ਸਾਡੇ ਚੋਂ ਕੋਈ ਵੀ ਦੁੱਧ ਨਾਲ ਧੁਲਿਆ ਹੋਇਆ ਨਹੀਂ ਹੈ। ਕੋਈ ਵੀ ਦਮ ਭਰ ਕੇ ਨਹੀਂ ਕਹਿ ਸਕਦਾ ਮੈਂ ਬਹੁਤ ਸ਼ਰੀਫ ਹਾਂ, ਮੇਰੇ ਕੋਲ ਕਦੇ ਕੋਈ ਗਲਤੀ ਨਹੀਂ ਹੁੰਦੀ। ਔਰ ਬਾਣੀ ਕਹਿੰਦੀ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਪਰਫੈਕਸ਼ਨ ਸਿਰਫ ਰੱਬ ਜੀ ਨੇ। ਅਸੀਂ ਸਾਰੇ ਅਵਗੁਣ ਛੋੜ ਗੁਣਾ ਕੋ ਧਾਵੋ, ਦਿਨੋਂ ਦਿਨ ਚੰਗੇ ਚੰਗੇ ਗੁਣ ਲੈ ਕੇ ਪਰਫੈਕਸ਼ਨ ਵੱਲ, ਰੱਬ ਜੀ ਵੱਲ ਗੁਣ ਲੈ ਲੈ ਕੇ ਉਸ ਪਾਸੇ ਵੱਧਦੇ ਹਾਂ। ਸਤਿਗੁਰ ਕੀ ਜਿਸਨੋ ਮਤ ਆਵੈ ਸੋ ਸਤਿਗੁਰ ਮਾਏ ਸਮਾਨਾ ਵੱਲ ਵੱਧਦੇ ਹਾਂ। ਪਰ ਆਪਣੇ ਅਵਗੁਣ ਰੱਖਣ ਆਉਂਦੇ ਹਾਂ। ਜੇ ਤਾਂ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ। ਦਇਆ ਕਰੋ ਕਿਛ ਮੇਰੂ ਪਾਓ, ਡੁੱਬਦੇ ਪੱਥਰ ਤਾਰੇ, ਡੁੱਬਦੇ ਪੱਥਰ ਤਾਰੇ। ਸਾਹਿਬਾ ਮੇਰੇ ਸਾਹਿਬਾ, ਕੌਣ ਜਾਣੇ ਗੁਣ ਤੇਰੇ।
ਸਾਹਿਬਾ
ਬਾ ਮੇਰੇ ਸਾਹਿਬਾ, ਕੌਣ ਜਾਣੇ ਗੁਣ ਤੇਰੇ। ਕਹੇ ਨਾ ਜਾਣੀ ਅਵਗੁਣ ਮੇਰੇ, ਕਹੇ ਨਾ ਜਾਣੀ ਅਵਗੁਣ ਮੇਰੇ। ਸਾਹਿਬਾ ਮੇਰੇ ਸਾਹਿਬਾ, ਕੌਣ ਜਾਣੇ ਗੁਣ ਤੇਰੇ। ਮੇਰੇ ਰੱਬ ਜੀ, ਤੁਹਾਡੇ ਕੋਲ ਬਹੁਤ ਗੁਣ ਹਨ। ਗੁਣ ਵਾਲੇ ਨੂੰ ਕਹਿੰਦੇ ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਤੁਸੀਂ ਗੁਣਾਂ ਦੇ ਮਾਲਕ ਹੋ, ਮੈਂ ਨਹੀਂ ਹਾਂ।
ਕਿਤਨੀ ਨਿਮਰਤਾ ਵਾਲੀ ਸਮਰਪਣ ਦੀ ਅਵਸਥਾ ਹੈ। ਸਾਧ ਸੰਗਤ ਜੀ, ਇੱਕ ਪੱਖ ਹੋਰ ਵਿਚਾਰ ਲਈਏ। ਕਾਸ਼ ਸਾਡਾ ਸੁਣਨ ਦਾ ਇਤਨਾ ਮਾਦਾ ਹੋਵੇ ਕਿ ਅਸੀਂ ਉਹ ਵਾਲੇ ਪੱਖ ਵਿਚਾਰ ਸਕਿਆ ਕਰੀਏ ਗੁਰਦੁਆਰੇ ਅੰਦਰ ਜਿਨ੍ਹਾਂ ਦਾ ਤੀਰ ਮੈਨੂੰ ਵੱਜ ਸਕੇ। ਗੁਰਮਤਿ ਅਨੁਸਾਰ ਅੰਮ੍ਰਿਤ ਵੇਲੇ ਉੱਠਣਾ ਬਹੁਤ ਜ਼ਰੂਰੀ ਹੈ। ਗੁਰਮਤਿ ਅਨੁਸਾਰ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਗੁਰਮਤਿ ਅਨੁਸਾਰ ਨਿਤਨੇਮ ਕਰਨਾ ਚਾਹੀਦਾ ਹੈ। ਗੁਰਮਤਿ ਅਨੁਸਾਰ ਖੰਡੇ ਕੀ ਪੌਲ ਛਕਣੀ ਚਾਹੀਦੀ ਹੈ। ਗੁਰਮਤਿ ਅਨੁਸਾਰ ਕੇਸ ਨੰਗੇ ਬਾਹਰ ਫਿਰਨਾ ਨਹੀਂ ਚਾਹੀਦਾ। ਇਸ ਤਰੀਕੇ ਨਾਲ ਤੁਸੀਂ ਬੜੇ ਸਾਰੇ ਟਿਪਸ ਤੇ ਕਾਊਂਟ ਕਰਦੇ ਜਾਓ ਗੁਣ। ਸਾਧ ਸੰਗਤ ਜੀ, ਇਹ ਬਹੁਤ ਅੱਛੀ ਗੱਲ ਹੈ। ਮਾਂ ਪਿਓ ਬਚਪਨ ਤੋਂ ਸਿਖਾਉਂਦੇ ਨੇ, ਗੁਰਦੁਆਰਿਆਂ 'ਚ ਦਸਤਾਰਬੰਦੀ ਸਿਖਾਈ ਜਾਂਦੀ ਹੈ ਔਰ ਬੜੇ ਤਰੀਕੇ ਦੇ ਨਾਲ ਇਹ ਸਾਰੇ ਗੁਣ ਸਿਖਾਏ ਜਾਂਦੇ ਨੇ। ਪਰ ਜਿਸ ਇਨਸਾਨ ਨੂੰ ਇਹ ਭੁਲੇਖਾ ਹੋ ਜਾਏ ਕਿ ਮੈਂ ਤੇ ਇਹ ਕਰਦਾ ਹੀ ਹਾਂ, ਅੰਮ੍ਰਿਤ ਵੇਲੇ ਉੱਠਦਾ ਹੀ ਹਾਂ, ਪਾਠ ਮੈਂ ਕਰਦਾ ਹੀ ਹਾਂ, ਅੰਮ੍ਰਿਤ ਮੈਂ ਛਕਿਆ ਹੀ ਹੋਇਆ, ਗੁਰਦੁਆਰੇ ਮੈਂ ਜਾਂਦਾ ਹੀ ਹਾਂ, ਹੁਣ ਮੈਨੂੰ ਸਿੱਖਣ ਦੀ ਕੀ ਲੋੜ ਹੈ, ਮੇਰੇ ਕੋਲ ਤਾਂ ਸਾਰੇ ਗੁਣ ਆ ਗਏ ਨੇ। ਉਹ ਐ ਸਮਝ ਕੇ ਇਸ ਕਿਸਮ ਦੇ ਰਿਚੁਅਲਿਸਟਿਕ ਸੋਚ ਵਿੱਚ ਢਹਿ ਪੈਂਦਾ ਹੈ, ਆਪਣੇ ਔਗਣਾਂ ਵੱਲ ਝਾਤੀ ਨਹੀਂ ਮਾਰ ਪਾਉਂਦਾ। ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੇ ਬਾਣੀ ਰਚੀ ਆ, ਉਹਨਾਂ 'ਚ ਔਗੁਣ ਨਹੀਂ ਸੀ ਤਾਂ ਉਹ ਕਿਸ ਮੋਡ ਵਿੱਚ ਉਚਾਰ ਰਹੇ ਨੇ। ਇੱਕ ਵਾਰੀ ਅਸੀਂ ਸਾਧ ਸੰਗਤ ਜੀ ਸੈਮੀਨਾਰ ਕੀਤਾ ਸੀ, ਗੁਰੂ ਨਾਨਕ ਪਾਤਸ਼ਾਹ ਕਿਸ ਤਰ੍ਹਾਂ ਸਾਨੂੰ ਸਿਖਾਉਂਦੇ ਨੇ ਜਾਚ। ਹਉ ਪਾਪੀ ਪਤਿਤ ਪਰਮ ਪਾਖੰਡੀ, ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ, ਤੂੰ ਨਿਰਮਲ ਨਿਰੰਕਾਰੀ, ਤੂੰ ਨਿਰਮਲ ਨਿਰੰਕਾਰੀ, ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸ਼ਰਨ ਤੁਮਾਰੀ।
ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸ਼ਰਨ ਤੁਮਾਰੀ, ਠਾਕੁਰ ਸ਼ਰਨ ਤੁਮਾਰੀ। ਹਉ ਪਾਪੀ ਪਤਿਤ ਪਰਮ ਪਾਖੰਡੀ, ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ, ਤੂੰ ਨਿਰਮਲ ਨਿਰੰਕਾਰੀ। ਰੱਬ ਜੀ, ਤੁਸੀਂ ਨਿਰਮਲ ਹੋ, ਮੈਂ ਪਾਪੀ ਪਤਿਤ ਪਾਖੰਡੀ ਹਿਪੋਕਰੇਟ ਡਬਲ ਫੇਸਡ ਪਰਸਨ ਹਾਂ। ਅਸੀਂ ਘਰ ਕੁਛ ਹੋਰ ਹੁੰਦੇ ਹਾਂ, ਗੁਰਦੁਆਰੇ ਕੁਛ ਹੋਰ ਹੁੰਦੇ ਹਾਂ, ਆਫਿਸ ਔਰ ਬਿਜ਼ਨਸ ਵਿੱਚ ਕੁਛ ਹੋਰ ਹੁੰਦੇ ਹਾਂ। ਦੁਨੀਆ ਨਾਲ ਮਿੱਠਾ ਬੋਲਦੇ ਹਾਂ, ਘਰ ਪਤਨੀ ਦੇ ਨਾਲ ਕੌੜਾ ਬੋਲਦੇ ਹਾਂ। ਪਤਨੀ ਵੀ ਗੁਰਦੁਆਰੇ ਜਾ ਕੇ ਲੰਗਰ ਦੀ ਸੇਵਾ ਕਰਦੀ ਹੈ, ਪਰ ਘਰ ਸੱਸ ਨੂੰ ਔਰ ਪਤੀ ਨੂੰ ਪਾਣੀ ਦਾ ਗਲਾਸ ਪੁੱਛਣ ਨੂੰ ਤਿਆਰ ਨਹੀਂ। ਇਸ ਤਰੀਕੇ ਨਾਲ ਅਸੀਂ ਚਾਰੋਂ ਪਾਸੇ ਬੜੀ ਹਿਪੋਕ੍ਰੇਸੀ ਵਾਲੀ ਜੀਵਨੀ ਜੀਂਦੇ ਹਾਂ। ਹਿਪੋਕ੍ਰੇਸੀ ਵਾਲੀ ਜੀਵਨੀ ਜੀਂਦੇ ਹਾਂ, ਰੱਬ ਜੀ ਕੋਲੋਂ ਗੁਣ ਨਹੀਂ ਮੰਗਦੇ ਹਾਂ, ਆਪਣੇ ਆਪ ਨੂੰ ਸ਼ਰੀਫ ਜ਼ਿਆਦਾ, ਪਾਇਸ, ਸਭ ਤੋਂ ਵਧੀਆ ਸਮਝਦੇ ਹਾਂ। ਇਸੀ ਕਰਕੇ ਜਿਹੜੇ ਇਹ ਸ਼ਬਦ ਨੇ ਨਾ, ਮਨ ਕਰ ਕਬਹੂ ਨਾ ਹਰ ਗੁਣ ਗਾਇਓ, ਜਿਹਦੀ ਅਸੀਂ ਟੇਕ ਰੱਖੀ, ਕਹਾ ਕਹਉ ਮੈਂ ਆਪਣੀ ਕਰਨੀ, ਐਸੇ ਸ਼ਬਦ ਨਹੀਂ ਅਸੀਂ ਕਦੇ ਵੀ ਡਿਮਾਂਡ ਕਰਦੇ, ਨਾ ਮੰਗਦੇ, ਨਾ ਪੁੱਛਦੇ, ਨਾ ਰਾਗੀ ਸਿੰਘਾਂ ਨੂੰ ਰੁੱਕਾ ਭੇਜਦੇ ਕਿ ਪੜ੍ਹੋ। ਰਾਗੀ ਸਿੰਘਾਂ ਨੂੰ ਰੁੱਕਾ ਭੇਜਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੋ ਮੰਗੇ ਠਾਕੁਰ ਆਪਣੇ ਤੇ ਤਾਤੀ ਔ ਨ ਲਾਗੀ ਪਰਮੇਸ਼ਰ ਦਿੱਤਾ ਬੰਨਾ। ਇਸ ਕਿਸਮ ਦੇ ਇਹ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੇ, ਕਿਸੇ ਨਾਲ ਡਿਸਕ੍ਰਿਮੀਨੇਟ ਨਹੀਂ ਕੀਤਾ ਜਾ ਸਕਦਾ। ਲੇਕਿਨ ਸਾਡੇ ਮਨ ਦੀ ਅਵਸਥਾ ਕਿ ਮੈਂ ਤੇ ਠੀਕ ਹੈ ਹੀ ਹਾਂ, ਮੈਂ ਤੇ ਸ਼ਰੀਫ ਹੀ ਹਾਂ, ਕਦੇ ਵੀ ਆਪਣੇ ਆਪ ਨੂੰ ਰਿਅਲਾਈਜ਼ ਨਹੀਂ ਕਰਦੇ ਕਿ ਮੈਂ ਡਬਲ ਫੇਸਡ ਹਾਂ, ਮੈਂ ਹਿਪੋਕਰੇਟ ਹਾਂ, ਮੈਂ ਮਨ ਹੋਰ ਮੁਖ ਹੋਰ ਹਾਂ। ਮੈਂ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਆਚਾਰੀ ਬੁਰੀਆਂ।
ਅਚਾਰੀ ਬੁਰੀਆਂ, ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਅਚਾਰੀ ਬੁਰੀਆਂ, ਅਚਾਰੀ ਬੁਰੀਆਂ। ਮਨਹੁ ਕੁਸੁੱਧਾਂ ਕਾਲੀਆਂ, ਬਾਹਰ ਚਿਟਵੀਆਂ। ਮਨਹੁ ਕੁਸੁੱਧਾਂ ਕਾਲੀਆਂ, ਬਾਹਰ ਚਿਟਵੀਆਂ। ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਅਚਾਰੀ ਬੁਰੀਆਂ, ਅਚਾਰੀ ਬੁਰੀਆਂ। ਮੇਰੇ ਆਚਾਰ ਚੰਗੇ ਨਹੀਂ ਨੇ। ਸਾਧ ਸੰਗਤ ਜੀ, ਕਿਤਨਾ ਸੌਖਾ ਤਰੀਕਾ ਸਮਝਾ ਰਹੇ ਨੇ, how to surrender, how to real ਮੱਥਾ ਟੇਕ। ਮਨ ਕੀ ਮਤ ਤਿਆਗੋ, ਮਨ ਕੀ ਮਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈਐ ਰੇ। ਮਨ ਕੀ ਮਤ ਸਾਨੂੰ ਰੱਖਣੀ ਨਹੀਂ ਆਈ। ਸਾਧ ਸੰਗਤ ਜੀ, ਕਿਤਨਾ ਸਿੰਪਲ ਹੋ ਗਿਆ, ਸੌਖਾ ਹੋ ਗਿਆ। ਮਨ ਕੀ ਮਤ ਕੀ ਹੈ? ਮੇਰੇ ਅਵਗੁਣ। ਮਨ ਕੀ ਮਤ ਕੀ ਹੈ? ਮੇਰੇ ਗਲਤ ਆਚਾਰ। ਮਨ ਕੀ ਮਤ ਕੀ ਹੈ? ਮੇਰਾ ਰੋਂਗ ਬਿਹੇਵੀਅਰ। ਮਨ ਕੀ ਮਤ ਕੀ ਹੈ? ਮੇਰਾ ਮੰਦਾ ਸੁਭਾਅ। ਕਿਸੇ ਨੂੰ ਸਮਝ ਹੀ ਨਹੀਂ ਆ ਰਹੀ ਮੇਰੇ ਸਮੇਤ ਕਿ ਮੱਥਾ ਟੇਕਣ ਦਾ ਮਤਲਬ ਮਨ ਕੀ ਮਤ ਤਿਆਗੋ ਹਰ ਜਨ। ਐਸੇ ਸੀਸ ਮੱਥਾ ਟੇਕਣ ਦਾ ਕੀ ਫਾਇਦਾ ਹੈ? ਮਨ ਤਾਂ ਤੇਰਾ ਸਾਫ਼ ਹੈ ਨਹੀਂ ਹੈ। ਮਨ ਅੰਦਰ ਤੂੰ ਪੂਰੀ ਮੈਲ, ਆਪਣੇ ਅਵਗੁਣ ਰੱਖੇ ਹੋਏ ਨੇ। ਇਸੀ ਕਰਕੇ ਤਾਂ ਤੂੰ ਰਹਾਉ ਦੀ ਪੰਕਤੀ ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਤੂੰ ਮਨ ਕਰਕੇ ਗੁਣ ਗਾਉਂਦਾ ਹੀ ਨਹੀਂ ਹੈ, ਕਿਉਂਕਿ ਰੱਬੀ ਗੁਣ ਨੂੰ ਗਾਣ ਵੇਲੇ ਜਦੋਂ ਆਏਗਾ ਕਿ ਰੱਬ ਜੀ ਕਿਸੇ ਦੀ ਨਿੰਦਾ ਨਹੀਂ ਕਰਦੇ, ਇਹ ਵਾਲਾ ਰੱਬ ਜੀ ਦਾ ਗੁਣ ਹੈ, ਤੂੰ ਮਨ ਕਰਕੇ ਗਾ ਤਾਂ ਤੇਰੀ ਇਹ ਵਾਲੀ ਆਦਤ ਛੁੱਟੇਗੀ, ਮੈਂ ਕਿਸੇ ਦੀ ਨਿੰਦਾ ਨਹੀਂ ਕਰਨੀ। ਇੱਕ ਘਰ 'ਚ ਇੱਕ ਨੂੰਹ ਹੋਵੇ ਨਾ, ਉਹਦੀ ਸੱਸ ਨਾਲ ਥੋੜ੍ਹੀ ਬਹੁਤ ਬਣ ਰਹੀ ਹੋਵੇ ਨਾ, ਤਾਂ ਗੁਜ਼ਾਰਾ ਚੱਲਦਾ ਰਹਿੰਦਾ। ਦੂਜੀ ਜਦੋਂ ਨੂੰਹ ਆਉਂਦੀ ਹੈ, ਦੋਨੋਂ ਦਰਾਣੀਆਂ ਜਠਾਣੀਆਂ ਖੁਸਰ ਪੁਸਰ ਕਰਦੀਆਂ ਨੇ, ਬੋਲਦੀਆਂ ਨਹੀਂ ਨੇ, ਬਾਡੀ ਲੈਂਗੁਏਜ 'ਚ ਹੀ ਸੱਸ ਦੀ ਨਿੰਦਾ ਸ਼ੁਰੂ ਕਰਦੀਆਂ ਨੇ ਔਰ ਸਾਰੇ ਘਰ ਦਾ ਮਾਹੌਲ ਗੜਬੜ ਹੋਣਾ ਸ਼ੁਰੂ ਹੋ ਜਾਂਦਾ।
ਕੀ ਹੋਇਆ? ਰੱਬੀ ਗੁਣ ਇਖਤਿਆਰ ਨਹੀਂ ਕੀਤਾ। ਮਨ ਕਰ ਕਬੂ ਨਾ ਹਰ ਗੁਣ ਗਾਇਓ। ਰੱਬੀ ਗੁਣਾਂ ਨੂੰ ਵਾਜੇ ਤਬਲੇ ਨਾਲ ਗਾਣਾ ਨਹੀਂ ਕਹਿੰਦੇ ਨੇ। ਰੱਬੀ ਗੁਣ ਦਾ ਮਤਲਬ ਹੁੰਦਾ ਜੋ ਰੱਬ ਜੀ ਦਾ ਗੁਣ ਹੈ ਉਹ ਵਾਲਾ ਗੁਣ ਮੈਂ ਜੀਣਾ, ਤਾਂ ਇਹਨੂੰ ਮੇਰੀ ਬਾਡੀ, ਮੇਰਾ ਅੰਗ ਅੰਗ, ਰੋਮ ਰੋਮ ਰੱਬੀ ਗੁਣ ਗਾ ਰਿਹਾ ਹੈ, ਉਸਤਤ ਕਰ ਰਿਹਾ, ਕੀਰਤੀ ਕਰ ਰਿਹਾ। ਕੀਰਤੀ ਕਰਨਾ, ਰੱਬੀ ਗੁਣਾਂ ਦੀ ਪ੍ਰੇਜ਼ ਕਰਨਾ ਵਾਲਾ ਜੀਵਨ ਜੀਣਾ kirtan ਕਰਨਾ ਕਹਿਲਾਂਦਾ ਹੈ। ਤਾਂ ਕਲ ਕਲ ਦੂਰ ਹੁੰਦੀ ਹੈ। ਕਲ ਯੁਗ ਮੈਂ kirtan ਪ੍ਰਧਾਨਾ। ਕਲ ਕਲ ਜਿਹੜੀ ਕਲ ਕਲ ਕਲੇਸ਼ ਹੋ ਰਹੀ ਹੈ ਨਾ, ਇਹਦੇ 'ਚ ਪ੍ਰਧਾਨਤਾ ਕੀਰਤੀ ਦੀ, ਰੱਬੀ ਗੁਣਾਂ ਦੀ। ਜਦੋਂ ਅਸੀਂ ਸਾਧ ਸੰਗਤ ਜੀ ਇੰਝ ਕਰਾਂਗੇ ਨਾ, ਤਾਂ ਅਸੀਂ ਆ ਕੇ ਜਦੋਂ ਸਮਰਪਣ ਕਰਾਂਗੇ ਨਾ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ। ਅਸੀਂ ਨਾ ਜਪਜੀ ਸਾਹਿਬ ਵਿੱਚ ਇਸ ਦੇ ਅਰਥ ਸਮਝੇ ਨੇ ਬਈ ਉਹ ਗੁਣ ਵਾਲਿਆਂ ਨੂੰ ਹੋਰ ਗੁਣ ਦੇ ਦਿੰਦੇ ਨੇ। ਇਸ ਤੋਂ ਹੋਰ ਉੱਚੀ ਦਾ ਉਡਾਰੀ ਦਾ ਵੀ ਖਿਆਲ ਸਾਨੂੰ ਆ ਸਕਦਾ ਜੇ ਸੋਚੀਏ ਬਈ ਤੁਸੀਂ ਗੁਣ ਵਾਲੇ ਹੋ, ਇਹ ਗੁਣਵੰਤਿਆ, ਇਹ ਮੇਰੇ ਮਾਲਕ, ਇਹ ਮੇਰੇ ਸ਼ੌ, ਗੁਣਾਂ ਦੇ ਖਜ਼ਾਨੇ ਦੇ ਮਾਸਟਰ ਜੀ, ਮਾਲਕ ਜੀ, ਸਾਈਂ ਜੀ, ਸਾਹਿਬ ਜੀ, ਗੁਣ ਦੇ। ਸਾਧ ਸੰਗਤ ਜੀ, ਗੁਣ ਕੌਣ ਮੰਗੇਗਾ? ਜਿਹਦੇ ਕੋਲ ਨਹੀਂ ਹਨ। ਜਿਹੜਾ ਸਮਝ ਰਿਹਾ ਮੇਰੇ ਕੋਲ ਗੁਣ ਹਨ, ਮੈਂ ਤੇ ਧਰਮੀ ਹੈ ਹੀ ਹਾਂ, ਉਹ ਨਹੀਂ ਮੰਗੇਗਾ। ਅੱਜ ਦੇ ਸ਼ਬਦ ਵਿੱਚ ਸਾਧ ਸੰਗਤ ਜੀ ਅਸੀਂ ਇਸ ਦਾ ਸਿਰਲੇਖ ਸਾਰੰਗ ਮਹਿਲਾ 9ਵਾਂ 1231 ਅੰਗ ਤੇ ਸਾਰੰਗ ਰਾਗ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਕਹਿ ਰਹੇ ਨੇ, ਮੈਂ ਆਪਣੀ ਕਰਨੀ ਦੀ ਲਿਸਟ ਕੀ ਕੀ ਦੱਸਾਂ, ਮੇਰੇ ਕੀ ਕੀ ਔਗੁਣ ਹਨ ਜਿਨ੍ਹਾਂ ਦੇ ਕਾਰਨ ਜਿਸ ਤਰੀਕੇ ਦੇ ਨਾਲ ਮੈਂ ਆਪਣਾ ਸਮਾਂ ਜ਼ਾਇਆ ਕੀਤਾ, ਆਪਣੀ ਜ਼ਿੰਦਗੀ ਦਾ ਜਿਸ ਤਰੀਕੇ ਦੇ ਨਾਲ ਸਮਾਂ। ਮਨ ਕਰ ਕਬੂ ਨਾ ਹਰ ਗੁਣ ਗਾਇਓ। ਪਹਿਲਾ ਔਗੁਣ ਮੈਂ ਕੀ ਕੀਤਾ? ਮੈਂ ਰੱਬੀ ਗੁਣਾਂ ਨੂੰ ਮਨ ਕਰਕੇ ਨਹੀਂ ਗਾਇਆ। ਗਾਇਆ ਮੀਨਸ ਫੋਲੋ ਨਹੀਂ ਕੀਤਾ, ਮੀਨਸ ਸੁਣਿਆ ਨਹੀਂ। ਸਾਡਾ ਗੁਰਦੁਆਰੇ ਆ ਜਾਣਾ ਹੋਰ ਗੱਲ ਹੈ, ਗੁਰਦੁਆਰੇ ਆ ਕੇ ਸੱਚ ਸੁਣ ਕੇ ਸੁਣਿਆ ਮੰਨਿਆ ਮਨ ਕੀਤਾ ਭਾਵ ਕਰਨਾ ਹੋਰ ਗੱਲ ਹੈ। ਮੈਂ ਇਹ ਨਹੀਂ ਕਹਿ ਰਿਹਾ ਗੁਰਦੁਆਰੇ ਨਹੀਂ ਆਉਣਾ ਚਾਹੀਦਾ, ਮੈਂ ਇਹ ਨਹੀਂ ਕਹਿ ਰਿਹਾ ਬਾਣੀ ਨਹੀਂ ਪੜ੍ਹਨੀ ਚਾਹੀਦੀ, ਪਰ ਜੋ ਬਿਨ ਪ੍ਰਤੀਤੀ ਕੂੜੀ ਕੂੜੀ ਅੱਖੀ ਮੀਟਦੇ ਤਿਨਕਾ ਉਤਰ ਜਾਏਗਾ ਝੂਠ ਗੁਮਾਨ। ਉਹ ਸਾਨੂੰ ਜ਼ਰੂਰ ਸੋਚਣਾ ਹੈ ਕਿ ਅਸੀਂ ਕੀ ਕਰਦੇ ਹਾਂ। ਹੁਣ ਦੂਜੀ ਗੱਲ ਉਹ ਦੱਸਦੇ ਨੇ ਵਿਖਿਆ ਸ਼ਕਤ। ਵਿਖਿਆ ਸ਼ਕਤ ਸ਼ਕਤ ਲਫ਼ਜ਼ ਸ਼ਕਤੀ, ਸ਼ਕਤੀ ਇਸ ਸ਼ਬਦ ਵਿੱਚ ਹੈ ਵਿਖਿਆ ਵਾਲੀ ਸ਼ਕਤੀ। ਵਿਖਿਆ ਹੁੰਦੀ ਹੈ ਪੋਇਜ਼ਨਸ ਸ਼ਕਤੀ, ਪੋਇਜ਼ਨਸ ਤਾਕਤ, ਵਿਖਿਆ ਸ਼ਕਤ। ਔਰ ਸ਼ਕਤ ਲਫ਼ਜ਼ ਤੋਂ ਬਣਿਆ ਸਾਕਤ, ਜਿਸ ਨੂੰ ਅਸੀਂ ਸੱਸੇ ਨਾਲ ਉਚਾਰਨ ਕਰਦੇ ਨਾ ਸਾਕਤ, ਉਹ ਦਰਅਸਲ ਹੈ ਸ਼ਾਕਤ। ਸ਼ਾਕਤ, ਸ਼ਾਕਤ ਮਤ ਮੀਨਸ ਨੈਗੇਟਿਵ ਥਾਟ ਵਾਲੀ ਬਿਰਤੀ, ਸਾਕਤ। ਫਲਾਣਾ ਬੰਦਾ ਸਾਕਤ ਹੈ ਕਹਿ ਦਿੰਦੇ ਆ, ਕਿਸੇ ਨੂੰ ਸਾਕਤ ਕਹਿਣਾ ਨਹੀਂ ਚਾਹੀਦਾ। ਸਾਕਤ ਖਿਆਲ ਹੁੰਦੇ ਨੇ। ਕਬੀਰ ਸਾਹਿਬ ਕਹਿੰਦੇ ਨੇ ਸਾਕਤ ਸੰਗ ਨਾ ਕੀਜੀਏ, ਉਹਨਾਂ ਨੂੰ ਫੋਲੋ ਨਾ ਕਰੇ, ਦੂਰੋਂ ਜਾਈਏ ਭਾਗ।